Aone punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜਤਿੰਦਰ ਲੱਕੀ ਇੱਕ ਵਾਰੀ ਫਿਰ ਤੋਂ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੇ ਸਿਟੀ ਥਾਣਾ ਵਿੱਚ, ਜਿੱਥੇ ਕਿ ਕੁਝ ਦਿਨ ਪਹਿਲਾਂ ਜੋ ਹੈ ਇੱਕ ਲੁੱਟ ਦੀ ਵਾਰਦਾਤ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜੋ ਹੈ ਅੰਜਾਮ ਦਿੱਤਾ ਗਿਆ ਸੀਗਾ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਉਹਨਾਂ ਲੁਟੇਰਿਆਂ ਨੂੰ ਜੋ ਹੈ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ 3 ਦਿਨ ਦਾ ਉਹਨਾਂ ਕੋਲੋਂ ਰਿਮਾਂਡ ਲਿੱਤਾ ਗਿਆ ਤੇ ਜੋ ਉਹਨਾਂ ਨੇ ਮੋਬਾਈਲ ਫੋਨ ਖੋਏ ਸੀਗੇ, ਉਸ ਦੀ ਵੀ ਬਰਾਮਦਗੀ ਕਰ ਲਿੱਤੀ ਗਈ ਹੈ। ਹਾਲਾਂਕਿ ਜੋ ਕੈਸ਼ ਸੀਗਾ ਉਹ ਹਜੇ ਰਿਕਵਰੀ ਦਾ ਇੱਕ ਪਾਰਟ ਬਣਿਆ ਹੋਇਆ ਹੈ ਕਿ ਉਹ ਕਿੱਥੇ ਗਏ ਸੀਗੇ ਤੇ ਜਿਹੜਾ ਜੋ ਕੈਸ਼ ਸੀਗਾ ਉਹ ਉਹਨਾਂ ਨੇ ਕਿੱਥੇ ਖਰਚ ਕੀਤਾ ਹੈ। ਇਸ ਸੰਬੰਧ ਵਿੱਚ SHO city ਸਰਦਾਰ ਕਿਰਪਾਲ ਸਿੰਘ ਵੱਲੋਂ ਜੋ ਹੈ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਉਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ SHO city ਨਾਲ ਤੇ ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਅੱਗੇ ਦੀ ਹੋਰ ਕੀ ਕਾਰਵਾਈ ਕੀਤੀ ਗਈ ਹੈ ਤੇ ਵੱਖ-ਵੱਖ ਧਾਰਾਵਾਂ ਕਿਹੜੀਆਂ ਲਗਾ ਕੇ ਇਹਨਾਂ ਮੁਲਜ਼ਮਾਂ ਨੂੰ ਜੋ ਹੈ ਸਲਾਖਾਂ ਦੇ ਪਿੱਛੇ ਦਿੱਤਾ ਗਿਆ ਹੈ। ਜਤਿੰਦਰ ਲੱਕੀ, aone punjabi tv, Rajpura.
ਸਾਡੇ 22/9/2025 ਨੂੰ ਇੱਕ ਵਾਰਦਾਤ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਦਿਨੇਸ਼ ਕਟਾਰੀਆ ਜੀ, ਜਿਨ੍ਹਾਂ ਦੀ ਮੋਬਾਈਲਾਂ ਦੀ ਦੁਕਾਨ ਹੈ ਰਾਜਪੁਰੇ, ਉਹ ਆਪਣੇ ਸ਼ਾਮ ਨੂੰ ਦੁਕਾਨ ਵਧਾਉਣ ਤੋਂ ਬਾਅਦ ਇੱਕ ਕੈਸ਼ ਅਤੇ ਮੋਬਾਇਲ ਜਿਹੜੇ ਬੈਗ ਦੇ ਵਿੱਚ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ 6 ਬੰਦੇ ਦੋ ਮੋਟਰਸਾਈਕਲਾਂ 'ਤੇ ਆਉਂਦੇ ਆ, ਉਹਦੇ ਵਿੱਚ ਮੋਟਰਸਾਈਕਲ ਮਾਰ ਕੇ ਉਹਨੂੰ ਸੁੱਟ ਲੈਂਦੇ ਆ। ਸੁੱਟਣ ਤੋਂ ਬਾਅਦ ਉਹਦਾ ਜਿਹੜਾ ਧੱਕਾ ਮਾਰ ਕੇ ਬੈਗ ਜਿਹੜਾ ਅਤੇ ਮੋਬਾਇਲ 'ਤੇ ਨਗਦੀ ਖੋਹ ਕੇ ਫਰਾਰ ਹੋ ਜਾਂਦੇ ਆ। ਅਸੀਂ ਉੱਥੇ ਮੌਕੇ 'ਤੇ ਜਾਂਦੇ ਹਾਂ, ਮੌਕੇ 'ਤੇ ਜਾ ਕੇ ਸਾਰੀ ਗੱਲਬਾਤ ਆਪਣੇ ਸੀਨੀਅਰ ਅਫਸਰਾਂ ਨੂੰ ਦੱਸਦੇ ਹਾਂ। ਸਾਡੇ ਸੀਨੀਅਰ ਅਫਸਰਾਂ ਨੇ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ SPD Gurbans Bains ਜੀ, DSP Rajpura Manjeet Singh ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ। ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਅੰਡਰ ਬ੍ਰਿਜ 'ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਨਾਕਾ 'ਤੇ ਅਸੀਂ ਸ਼ੱਕ ਦੇ ਆਧਾਰ 'ਤੇ ਤਿੰਨ ਵਿਅਕਤੀਆਂ ਨੂੰ ਰੋਕ ਕੇ ਜਿਨ੍ਹਾਂ ਦੇ ਬੈਗ ਦੀ ਤਲਾਸ਼ੀ ਲਈ, ਜਿਨ੍ਹਾਂ ਦੇ ਵਿੱਚੋਂ ਬੈਗ ਵਿੱਚੋਂ ਮੋਬਾਇਲ ਬਰਾਮਦ ਹੋਏ, ਜਿਹੜੇ ਸਹੀ ਜਵਾਬ ਮੋਬਾਇਲਾਂ ਬਾਰੇ ਨਹੀਂ ਦੇ ਸਕੇ। ਸਖਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਉਹੀ ਬੈਗ ਹੈ ਜਿਹੜਾ ਸਾਡੇ 22 ਤਰੀਕ ਨੂੰ ਖੋਹ ਹੋਇਆ ਸੀ। ਅਸੀਂ ਇਹਨਾਂ ਦੀ ਕੱਲ੍ਹ 244 ਜਿਹੜੀ FIR ਸੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਨਾਮਜ਼ਦ ਕੀਤਾ। ਨਾਮਜ਼ਦ ਕਰਨ ਤੋਂ ਬਾਅਦ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 3 ਦਿਨਾਂ ਦਾ ਜਿਹੜਾ ਪੁਲਿਸ ਰਿਮਾਂਡ ਉਹ ਹਾਸਲ ਕੀਤਾ।
ਸਰ, ਕਿੰਨੇ ਕੁ ਦੋਸ਼ੀ ਫੜੇ ਗਏ ਹੈ?
ਇਹ ਹੁਣ ਸਾਡੇ ਕੋਲੇ 5 ਦੋਸ਼ੀ ਹੈਗੇ ਆ ਜੀ।
ਕਿੰਨੇ ਫੋਨ ਫੜੇ ਇਹਨਾਂ ਤੋਂ ਬਰਾਮਦ ਹੋਏ ਆ?
ਇਹਨਾਂ ਤੋਂ ਜੀ ਅਸੀਂ 27 ਫੋਨ ਹੈ ਜਿਹੜੇ ਆਹ ਬਰਾਮਦ ਕਰ ਲਏ। ਉਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈ, ਇਹਨਾਂ ਨੇ ਮਤਲਬ ਇੱਕ ਜਾਅਲੀ ਬਿੱਲ ਬੁੱਕ ਬਣਵਾ ਲਈ ਸੀਗੀ।
ਨਗਦੀ ਜਿਹੜੀ ਸੀ?
ਜਿਹੜੀ ਜਾਅਲੀ ਬਿੱਲ ਬੁੱਕ ਬਣਾ ਕੇ ਉਹਦੇ ਜ਼ਰੀਏ ਹੀ ਇਹ ਜਿਹੜੇ ਮੋਬਾਇਲ ਉਹ ਵੇਚਦੇ ਸੀਗੇ।
ਸਰ, ਕੋਈ ਕੈਸ਼ ਵੀ ਬਰਾਮਦ ਹੋਇਆ ਇਹਨਾਂ ਤੋਂ?
ਕੈਸ਼?
ਕੈਸ਼ ਜੀ ਇਹ ਨਾ ਜਿਹੜਾ ਸੀਗਾ ਕੈਸ਼ ਖੋਹਣ ਤੋਂ ਬਾਅਦ ਇਹ ਨਾ ਘੁੰਮਣ ਚਲੇ ਗਏ ਸੀ ਸ਼ਿਮਲਾ ਸਾਈਡ। ਸ਼ਿਮਲਾ ਸਾਈਡ ਇਹ ਘੁੰਮ ਕੇ ਆਏ ਆ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਕੈਸ਼ ਸੀਗਾ ਉਹ ਇਹਨਾਂ ਨੇ ਉੱਥੇ ਖਰਚਤਾ। ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਇਹਨਾਂ ਦੇ ਘਰੇ ਰੇਡਾਂ ਕਰ ਰਹੇ ਹਾਂ, ਕਿਤੇ ਉਹ ਵੀ ਜਲਦੀ ਅਸੀਂ ਬਰਾਮਦ ਕਰ ਲਾਂਗੇ।
ਸਰ, ਸਾਰੇ ਦੇ ਸਾਰੇ ਇੱਥੇ ਦੇ ਰਹਿਣ ਵਾਲੇ ਆ ਜਾਂ ਬਾਹਰ ਦੇ ਆ?
ਕੀ ਨਾਮ ਸੀ ਸਰ ਇਹਨਾਂ ਦੇ?
ਇਹ ਰਹਿਣ ਵਾਲੇ ਰਾਜਪੁਰੇ ਦੇ ਨੇ ਜੀ। ਇੱਕ ਵਿਕਰਮ ਜਿਹੜਾ ਰਾਜਪੁਰੇ ਦਾ ਰਹਿਣ ਵਾਲਾ, ਜਿਹੜਾ DC SD school ਦੇ ਕੋਲ, ਇੱਕ ਰਾਹੁਲ ਜਿਹੜਾ ਉਹ ਵੀ SD school ਕੋਲ ਰਹਿਣ ਵਾਲਾ, ਅਤੇ ਦੋ ਹੋਰ ਨੇ, ਇੱਕ ਰੋਹਨ ਅਤੇ ਇੱਕ ਰਾਹੁਲ, ਇਹ ਜਿਹੜੇ ਰਾਜਪੁਰੇ ਦੇ ਹੀ ਰਹਿਣ ਵਾਲੇ ਨੇ ਜੀ।
ਕੀ ਨਾਮ ਹੈ? ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਕੋਈ ਵੈਪਨ ਵੀ ਬਰਾਮਦ ਹੋਇਆ ਜੀ?
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਨਾਂ ਦਾ?
ਪਹਿਲਾਂ ਇਹਨਾਂ ਦੇ ਹੈਗੇ ਨੇ ਜੀ 3 ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ ਉਹਦੇ 'ਤੇ ਇੱਕ ਤਾਂ ਵੈਪਨ ਦਾ ਮਾਮਲਾ ਦਰਜ ਹੈ ਅਤੇ ਬਾਕੀ ਲੜਾਈ ਝਗੜੇ ਦੇ ਮਾਮਲੇ ਦਰਜ ਨੇ। ਜਿਹੜਾ ਰਾਹੁਲ ਹੈ ਇਹ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਇੱਕ ਕਾਲੂ ਖੜੋਲੀ ਫੜਿਆ ਸੀਗਾ, ਉਹਦੇ ਨਾਲ ਇਹਦੀ ਕੁਝ ਰੰਜਸਬਾਜੀ ਚੱਲਦੀ ਹੈ। ਇਹ ਮੋਟਰਸਾਈਕਲਾਂ ਦੇ ਦੇਖਿਆ ਹੋਣਾ ਤੁਸੀਂ ਕਰੈਲੀਆਂ ਜਿਹੀਆਂ ਕੱਢਦੇ, ਉਹਦੇ ਆਧਾਰ 'ਤੇ ਵੀ ਮੈਂ ਜਿਹੜਾ ਰਾਹੁਲ ਖੜੋਲੀ ਉਹਦੇ 'ਤੇ ਪਰਚਾ ਦਿੱਤਾ ਸੀਗਾ ਜੀ।
ਸਰ, ਜਿਹੜੇ ਮੋਬਾਈਲ ਚੋਰੀ ਕੀਤੇ ਸਾਰੇ, ਇਹ ਸਾਰੇ ਰਾਜਪੁਰੇ ਤੋਂ ਵੀ ਕੀਤੇ ਆ ਕਿ ਕਿਤੇ ਬਾਹਰੋਂ ਇੱਧਰੋਂ ਉੱਧਰੋਂ ਵੀ ਕਿਤੇ ਕੀਤੇ ਪਏ ਜੀ?
ਨਹੀਂ, ਇਹ ਰਾਜਪੁਰੇ ਤੋਂ ਹੀ ਕੀਤੇ ਜੀ ਇਹਨਾਂ ਨੇ, ਜਿਹੜੇ ਮੋਬਾਇਲ ਜਿਹੜੇ ਆ ਸਾਡੇ ਕੋਲ ਬਰਾਮਦ ਹੋਏ ਰਾਜਪੁਰੇ ਤੋਂ।
ਕੋਈ ਵੈਪਨ ਵੀ ਮਿਲਿਆ ਜੀ ਇਹਨਾਂ ਤੋਂ?
ਵੈਪਨ ਕੋਈ ਨਹੀਂ ਮਿਲਿਆ ਜੀ।
ਸਰ, ਇਹਨਾਂ ਦਾ ਮਾਸਟਰਮਾਈਂਡ ਕੌਣ ਸੀਗਾ ਪੰਜਾਂ ਚੋਂ, ਜਿਹਨੇ ਰੇਕੀ ਕਰਕੇ ਇਹਨੂੰ ਉਹ ਕੀਤਾ?
ਮਾਸਟਰਮਾਈਂਡ ਜਿਹੜਾ ਵਿਕਰਮ ਹੈ ਜੀ ਮੁੰਡਾ, ਉਹ ਮੋਬਾਇਲਾਂ ਦਾ ਕੰਮ ਕਰ ਲੈਂਦਾ। ਉਹ ਆਈਫੋਨ ਦੇ ਮਤਲਬ ਜਿਹੜਾ ਲੋਕ ਤੱਕ ਖੋਲ੍ਹ ਲੈਂਦਾ ਅਤੇ ਉਹਨੂੰ ਮਤਲਬ ਰਿਪੇਅਰ ਵੀ ਕਰ ਲੈਂਦਾ।
ਸਰ, ਇਹ ਕੋਈ ਸ਼ੌਪਕੀਪਰ ਸੀਗੇ ਜਿਹੜੇ ਬਿੱਲ ਬਣਾ ਕੇ ਵੇਚਦੇ ਸੀਗੇ?
ਕੋਈ ਸਰ
ਹਾਂਜੀ, ਉਹ ਜਿੱਦਾਂ ਮਤਲਬ ਬਿੱਲ ਇਹਨਾਂ ਨੇ ਫੋਨ ਵੇਚਣਾ, ਜਿਹੜਾ ਜਿੱਥੇ ਵੇਚਣਗੇ ਉਹ ਬਿੱਲ ਪੁੱਛੂਗਾ।
ਨਹੀਂ, ਇਹ ਲੁਟੇਰੇ ਸੀ ਜਾਂ ਸ਼ੌਪਕੀਪਰ ਸੀ ਮੁੰਡੇ?
ਨਹੀਂ, ਇਹ ਲੁਟੇਰੇ ਹੀ ਨੇ ਜੀ, ਲੁਟੇਰੇ ਹੀ ਨੇ, ਪਰ ਇਹਨੇ ਪਹਿਲਾਂ ਮੋਬਾਇਲ ਇਹਨੇ ਵੇਚੇ ਵੀ ਇਹਨਾਂ ਦੱਸਣ ਮੁਤਾਬਕ 4 ਮੋਬਾਇਲ ਇਹਨਾਂ ਨੇ ਵੇਚੇ ਆ ਜੀ।
ਸਰ, ਇਹਨਾਂ ਨੇ ਮੋਬਾਈਲ ਵੇਚੇ ਵੀ ਹੈ ਜੀ? ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਸਰ, ਜਿਹੜੇ ਬੰਦੇ ਨੂੰ ਮੋਬਾਈਲ ਪੁੱਛਗਿੱਛ ਕੀਤੀ ਉਹਨਾਂ ਨੂੰ,
ਹਾਂ, ਉਹ ਚੱਲ ਰਿਹਾ ਜੀ ਸਾਡਾ, ਅਸੀਂ ਰਿਮਾਂਡ ਲਿਆ, ਰਿਮਾਂਡ ਦੌਰਾਨ ਉਹ ਵੀ ਅਸੀਂ ਬਰਾਮਦ ਕਰਾਂਗੇ।
ਜਿਨ੍ਹਾਂ ਨੇ ਮੋਬਾਈਲ ਖਰੀਦੇ ਚੋਰੀ ਦੇ?
ਹਾਂਜੀ, ਬਿਲਕੁਲ ਜੀ।
ਸਰ, ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਹੋਰ ਵਾਰਦਾਤਾਂ ਹੁੰਦੀਆਂ, ਉਹਨਾਂ 'ਚ ਵੀ ਕਿਹਨਾਂ ਦੀ ਇਨਵੋਲਵਮੈਂਟ ਹੈਗੀ ਹੈ ਜੀ?
ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹ ਵੀ ਦੇਖਦੇ ਹਾਂ ਜੇ ਉਹਨਾਂ 'ਤੇ ਕੋਈ ਵੀ ਇਹਨਾਂ ਦਾ ਤੱਥ ਸਾਹਮਣੇ ਆਇਆ ਉਹਦੇ ਬਾਅਦ ਕਾਰਵਾਈ ਕਰਾਂਗੇ।
ਜਦੋਂ ਇਹਨਾਂ ਤੋਂ ਮੋਬਾਈਲ ਖੋਏ ਹਨ, ਉਸ ਟਾਈਮ ਵੈਪਨ ਕੋਈ ਨਹੀਂ ਸੀ ਉਹ?
ਨਹੀਂ, ਉਸ ਮੁਤਾਬਕ ਕੋਈ ਵੈਪਨ ਨਹੀਂ ਸੀ। ਇਹ ਦਰਖਾਸਤ ਕਰਤਾ ਉਹਨੇ ਵੀ ਕੋਈ ਵੈਪਨ ਸਾਨੂੰ ਨਹੀਂ ਲਿਖਾਇਆ ਜੀ।
ਸਰ, ਸ਼ਹਿਰ 'ਚ ਹੋਰ ਵੀ ਕਈ ਮੋਬਾਈਲ ਵਾਲੇ ਦੁਕਾਨਦਾਰ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇੱਦਾਂ ਦੇ ਚੋਰਾਂ ਤੋਂ ਬਚਾਓ ਰੱਖਣ ਲਈ?
ਇੱਦਾਂ ਦੇ ਚੋਰ ਤਾਂ ਇਹੀ ਕਹਾਂਗੇ ਜੀ ਥੋੜ੍ਹੇ ਚੁਕੰਨੇ ਰਹਿਣ, ਕੋਈ ਆਪਣਾ ਜਿਹੜੀ ਨਗਦੀ ਵਗੈਰਾ ਜਾਂ ਹੋਰ ਹੈ ਉਹ ਇਕੱਲੇ ਮਤਲਬ ਜਿਹੜਾ ਕਿਸੇ ਦੇ ਸਾਹਮਣੇ ਨਗਦੀ ਵਗੈਰਾ ਬੈਗ 'ਚ ਨਾ ਪਾਉਣ। ਇਹਨਾਂ ਨੇ ਵੀ ਇਹੀ ਕੀਤਾ ਸੀਗਾ, ਸ਼ਾਮ ਨੂੰ ਆਏ ਸੀ, ਇਹਨਾਂ ਨੇ ਨਗਦੀ ਬੈਗ 'ਚ ਪਾਉਂਦੇ ਦੇਖਿਆ ਸੀਗਾ, ਇਹ ਤਾਂ ਇਹਨਾਂ ਨੇ ਪਿੱਛਾ ਕਰਕੇ ਇਹਦਾ ਬੈਗ ਖੋਹਿਆ ਸੀ।
Thank you.